ਲੋ ਜੀ, ਸਾਡੇ ਦਰਮਿਆਨ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਕੈਸੇ ਹੋ?
ਵਧੀਆ ਵਧੀਆ।
ਮਾਸੜ ਦੇਖਤਾ ਪ੍ਰੋਜੈਕਟ?
ਪ੍ਰੋਜੈਕਟ ਤਾਂ ਤੇਰਾ ਠੀਕ ਹੈ ਇਹ।
ਹਾਂ।
ਆਹ ਨਾ ਨਾ ਲਾ, ਆਹ ਨਾ ਲਾਉਂਦੇ ਵਿੱਚ।
ਕਿਹੜੀ? ਇੱਕ ਅੱਧੀ ਲੱਗ ਗਈ, ਐ ਤਾਂ ਮੈਂ ਸਿੱਟਦਾ ਬਾਹਰ।
ਲੈ ਤੂੰ ਜਿਹੜੇ ਰਾਇਆ ਸਰੋਂ ਦਾ ਤਾਂ ਫਰਕ ਦੇਖ।
ਸਰੋਂ ਲਾਉਣੀ ਆ।
ਆ ਮਾੜਾ ਥੱਲੇ ਗੌਰ ਰੱਖ, ਜਿਹੜੀ ਜੰਮੀ ਵੀ ਇਹਨੂੰ ਨਾ ਪੱਟ ਹੋਵੇ।
ਉਹ ਇਹਨੇ ਕਿਆ ਹੋਣਾ ਹੋਣਾ ਇੱਕ ਪੱਧਰ ਤੇ ਲਾ ਦੇਣਾ।
ਉਹ ਹੋ ਜਾਣੀ ਜਦ ਉੱਠਣੀ ਹੈ ਤੇ ਇੱਕ ਲਾ ਜਾਣੀ ਹੈ ਫਿਰ।
ਆਹ ਉਹ ਦੇਖ ਮਾਸੜਾ, ਉੱਥੇ ਪੱਟੀ ਆ ਸਾਲੀ ਬਹੁਤ ਹੋ ਗਈ ਉੱਥੇ ਤਾਂ। ਉਹ ਗੰਨੇ ਗੰਨੇ ਵਾਲਾ ਇੱਕ ਕਿਆਰਾ ਲਾ ਦੇਣਾ।
ਇਹਦੇ ਵਿੱਚ ਹੀ ਪੱਟ ਕੇ ਹੋਰ।
ਹੋਰ ਮਾਸੜ ਬਹੁਤ ਸੰਘਣੀ ਆ।
ਅੱਛਾ, ਉਹ ਆਹ ਤਾਂ ਸੰਘਣੀ ਬਹੁਤ ਹੈ, ਇਹ ਤਾਂ ਤੈਨੂੰ ਮੈਂ ਦੱਸਦਾ ਦੋ ਦੋ ਫੁੱਟ ਹੋਵੇ ਤਾਂ ਹੋ ਜਾਂਦੀ ਬਹੁਤ ਵਧੀਆ।
ਹਾਂ ਹੋਰ
ਆਹ ਤੇਰੀ ਹੁਣ ਵਧੀਆ ਲੱਗਦੀ ਹੈ।
ਆਹ ਹੂੰ
ਮੈਂ ਟੋਈਏ ਲਾਏ ਤੇ ਮੈਂ ਤਾਂ ਹੋਰ ਤਰ੍ਹਾਂ ਲਾਤੇ, ਜਾਣੀ ਮੈਂ ਐ ਪੱਟ ਲਈ ਇਹ, ਮੈਂ ਪਾਣੀ ਛੱਡ ਕੇ ਧਾਨਾਂ ਮੁੱਕਣ ਲਾਤੇ ਤੇ ਲਾਏ ਮੈਂ ਥੋੜੀ ਜਗ੍ਹਾ ਵਿੱਚ ਤੇ ਮੈਂ ਕਿਹਾ ਯਾਰ ਮੈਂ ਤਾਂ ਕਾਮਯਾਬ ਲਾ ਦੇ।
ਹੂੰ ਅੱਛਾ। ਮੈਂ ਆ ਖੁਰਪੇ ਜੇ ਨਾਲ ਆਹ ਦਾ ਫੜੀ ਮੜਾ ਜਾ ਖੁਰ ਮਾੜ ਖੁਰਪੇ ਨਾਲ ਟਾਈਮ ਲੱਗਦਾ।
ਜਦ ਹੋਈ ਬਹੁਤ ਵਧੀਆ ਹੋਈ ਫਿਰ।
ਆ ਲਿਆਇਆ ਹੁਣ ਮੈਂ ਇਹਨਾਂ ਨਾਲ ਪਾ ਕੇ ਲਾ ਹੈਨਾ।
ਹਾਂ ਠੀਕ ਹੈ।
ਮੈਂ ਘਰ ਚਲੇਗਾ ਫਿਰ ਤਾਂ ਮੈਂ ਟੀ ਜੀ ਬਣਵਾ ਲਿਆਉਣੀ ਉਹਦੇ ਪਾ ਮੈਂ ਛੱਡ ਐਂ ਕਰਕੇ
ਆਹੋ ਜੇ ਸਰੀਆ ਜਿਹਾ ਹੁੰਦਾ ਫਿਰ ਹੋਰ ਗੱਲ ਤੀ।
ਬਸ ਐਂ ਕੀਲਾ ਉਹਦਾ ਉਹਦਾ ਉੱਪਰ ਤਾਂ ਤਾਂ ਚਾਹੀਦਾ ਤਾਂ ਵੀ ਜੇ ਖੇਤ ਕਿਹੜਾ ਵੀ ਥੱਲੇ ਨੂੰ ਜ਼ੋਰ ਲਾਉਣਾ।
ਆ ਵੀ ਠੀਕ ਆ, ਪੋਲੇ ਹੀ ਖੇਤ। ਹਾਂ ਹੂੰ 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 ਆ ਵੀ ਠੀਕ ਹੈ। ਗੱਲ ਤਾਂ ਖੁਰਪੇ ਗੱਲ ਵੀ ਕੋਈ ਬਹੁਤੀ ਨਹੀਂ ਹੈਗੀ,
ਖੁਰਪੇ ਨਾਲ ਮੈਨੂੰ ਐਂ ਵੀ ਟੋਆ ਜਿਹਾ ਪੱਟਣਾ ਪੈਂਦਾ।
ਖੁਰਪੇ ਨਾਲ ਥੋੜਾ ਜਿਹਾ ਹੋਰ ਡੂੰਘਾ ਚੱਲ ਜਾਂਦਾ। ਅੱਜ ਤੇਰੀ ਮੈਨੂੰ ਜੜ ਉੱਪਰ ਹੀ ਲੱਗੀ ਹੈ।
ਨਹੀਂ, ਇਹਨਾਂ ਜਿੰਨਾ ਮਰਜ਼ੀ ਧੱਕ ਲਾ ਲੈ, ਖੁਰਪੇ ਨਾਲ ਮਾੜਾ ਟਾਈਮ ਬਹੁਤ ਲੱਗਦਾ।
ਹੂੰ
ਇੱਕ ਫੇਰ ਆਏ ਆ ਖੁਰਪੇ ਨਾਲ ਪੱਟ ਕੇ ਸਿੱਟ ਲਿਆ ਜਾਂ ਮਿੱਟੀ ਪਾਉਣੀ ਪੱਤੇ ਜਾਂਦੇ ਆ, ਉਹ ਰਹਿੰਦੀ ਆ ਵਿੱਚ ਕਿਆ ਹੁੰਦੀ ਆ ਸਪੇਸ।
ਸਪੇਸ ਤੇ ਰਹਿੰਦੀ ਹੈ, ਚੀਜ਼ ਵੀ ਬਣ ਗਈ।
ਹੂੰ
ਇਹ ਤਸੱਲੀ ਵਾਲਾ ਕੰਮ ਹੈ ਇਹ ਤੇਰਾ।
ਖੁਰਪੇ ਵਾਲਾ
ਹਾਂ, ਆਹ ਕੰਮ ਨੂੰ ਤੇਰਾ ਕੂ ਡਾਊਨ ਜਿਹਾ ਲੱਗਦਾ।
ਵੇਖ ਲੂੰਗੇ, ਪੈਣੀ ਵਿੱਚ ਬਰੀਕ ਹੀ ਆ।
ਆਹੋ ਫਿਰ ਮੈਂ ਉਹੀ ਕਹਿੰਦਾ ਖੁਰਪਾ ਠੀਕ ਹੈ, ਟੱਕ ਮਾਰਿਆ ਕਰ।
ਖੁਰਪਾ ਹੀ ਠੀਕ ਆ ਯਾਰ,
ਖੁਰਪਾ ਰੱਖ ਕੋਲ, ਕਿੱਥੇ ਖੁਰਪਾ?
ਖੁਰਪਾ ਇੱਥੇ ਹੀ ਪਿਆ ਆ। ਤਾਂ ਮੈਂ ਹੁਣ ਨਹੀਂ ਆ ਤਾਂ ਮੈਂ ਹੁਣ ਗਿਆ ਤਾਂ ਉੱਥੇ ਨੂੰ ਖੁਰਪਾ
ਲੈ ਤਦੇ ਦਾ ਹਥਿਆਰ ਖੋ ਦੇਣੇ ਆ। ਹਾਕ ਮਾਰ ਲੈ ਜੇ ਬੋਲਦਾ ਆ ਪਿਆ, ਬੋਲ ਪਿਆ ਦੇਖਿਆ ਇੰਨੇ ਜੇ।
ਐਂ ਤਾਂ ਵਧੀਆ ਲੱਗ ਗਈ।
ਹੂੰ
ਹੂੰ
ਨਾਲੇ ਹੁਣ ਮੌਸਮ ਵਧੀਆ, ਧੁੱਪਾਂ ਨੀ ਨਿਕਲਣੀ ਨੇ, ਧੁੱਪਾਂ ਧੁੱਪਾਂ ਹੀ ਗਾਣੇ।
ਹੋਰ
ਹਾਂ ਬਸ ਬਸ, ਹੁਣ ਇੰਨਾ ਕਾਹਨੂੰ ਜ਼ੋਰ ਮਾਰਦਾ।
ਹੂੰ ਬਾਹਰ ਰੱਖ ਕੇ
ਲੈ ਆਏ ਰੱਖ ਕੇ ਤੋਦੇ ਖੁਰਪਾ ਹੱਥ ਦੇ ਜਿਹੜਾ ਕਾਰੀਗਰ ਬੰਦਾ ਨਾ, ਹਾਂ ਮਿਸਤਰੀ ਜਿਹੜਾ ਕਾਂਡੀ ਨਹੀਂ ਛੱਡਦਾ ਹੈਗਾ, ਤਾਂ ਫਿਰ ਕਾਂਡੀ ਰੱਖ ਲਈ ਚੱਕ ਲਈ ਆ ਪਾ ਉਹਦੇ ਗੱਲ ਦੂਜੇ ਹੱਥ ਕੇ ਮਿੱਟੀ ਪਾ ਕੇ ਜਦੇ ਬਿੰਡੀ ਗੱਲ ਤੋਤਾ।
ਹੂੰ ਉਹ ਛੱਡਦਾ ਨਹੀਂ ਉਹ ਬਾਈ। ਹੁਣ ਅਸੀਂ ਕਿਹੜੇ ਹੈਂ
ਹੱਥ ਗੱਲ ਤੋੜਨ ਦਾ ਮਤਲਬ ਖੁਰਪੇ ਹੀ ਕੰਮ ਕਰੇ, ਸਿੱਧਾ ਵੀ ਚੱਲੇ ਖੁਰਪਾ, ਪੁੱਠਾ ਵੀ ਚੱਲੇ।
ਮਿਸਤਰੀਆਂ ਵਾਂਗੂ ਕਾਂਡੀ ਹੈ।
ਹਾਂ ਜਦੇ ਬਿੰਡੀ ਗੱਲ ਤੋਦਾ।
ਹਾਏ ਉੱਪਰ ਰਹਿ ਜਾਂਦੀ ਐ, ਹੋਰ ਤਾਂ ਕੁਛ ਨਹੀਂ।
ਮੈਂ ਕਿਹਾ ਅੱਜ ਵਿਹਲੇ ਆ ਭਾਈ।
ਨਹੀਂ ਨਹੀਂ, ਬਹੁਤ ਵਧੀਆ, ਇਹ ਤਾਂ ਭਰ ਜਾਣਾ ਖੇਤ ਅੱਜ ਸ਼ਾਮ ਤੱਕ ਹੈ ਨਾ। ਲਾ ਦੇ ਲਾ ਦੇ।
ਲੈ
ਚੱਲ ਥੋੜਾ ਥੋੜਾ ਕਰੀ ਜਾਵੇ ਨਾ ਬੰਦਾ ਹਰ ਰੋਜ਼ੇ।
ਤਾਂ ਇੱਥੇ ਕਾ ਦਿਹਾੜੀ ਪਏ ਹੋਏ ਆ।
ਹਾਂ, ਤਿੰਨ ਦਿਨ ਚ ਕਰ ਲੈ ਪੂਰਾ। ਮੈਂ ਵੀ ਚੱਲਿਆ ਸੂਏ ਬਾਹਰ ਨੂੰ, ਮੈਂ ਦੇਖਣ ਦੇ ਪੱਤੇ ਕਣਕ ਵਿੱਤੇ।
ਆ ਮੈਂ ਅੱਛਾ, ਮੈਂ ਕਿਹਾ ਜਿੰਨਾ ਕੁ ਮਾਹੜ ਹੋਇਆ ਆ ਪੱਟੀ ਆ, ਦੋ ਕੁ ਥੱਬੇ ਹੋਰ ਪਏ ਆ ਉੱਥੇ ਵੀ ਇਹ ਲਾ ਦੇਣਾ ਜਿੰਨੀ ਕੁ ਲੱਗੀ।
ਹਾਂ। ਹੂੰ। ਨਾ ਨਾ, ਠੀਕ ਹੈ, ਵਧੀਆ ਵਧੀਆ। ਮੈਂ ਵੀ ਇੱਧਰ ਨੂੰ ਗੇੜਾ ਮਾਰਨ ਆਇਆ ਤਾਂ ਇੱਕ ਤਾਂ ਸਰੋਂ ਵਿੱਚ ਤੇ ਹੁਣ ਸਾਗ ਟੁੱਟਦਾ ਜ਼ਿਆਦਾ, ਬਰਸੀਨਾ ਵਿੱਚ ਜਾਂਦਾ ਘਟਦਾ, ਹੁਣ ਉੱਥੇ ਗਿਆ ਪੱਕ।
ਬਹੁਤ ਇੱਥੇ ਮੈਂ ਪੜਦਾ ਤਾਂ ਬੈਠੇ ਦੋ ਤਿੰਨ ਆਲੇ ਬਾਈ ਇਹ ਕਰਦੇ ਆ।
ਹਾਂ ਆਹੋ, ਉਹਨਾਂ ਨੇ ਕਿਹਾ ਵੀ ਅਸੀਂ ਸਾਗ ਤੋੜ ਦਿੰਦੇ ਆ,
ਹਾਂ
ਉਹ ਫਿਰ ਸਰੋਂ ਦਾ ਨੁਕਸਾਨ ਕਰਦੇ ਜ਼ਿਆਦਾ।
ਉਹ ਨਾ ਬਾਬਾ,
ਹੁਣ ਉਹ ਟੋਲੇ ਇੱਧਰ ਤੇ ਆਉਣੇ ਵਾਲੇ ਆ,
ਹਾਂ ਬਟ ਹੋ ਗਿਆ ਟਾਈਮ, ਸੂਰਜ ਸੂਰਜ ਚਮਕਿਆ ਆ,
ਬਾਲਣ ਨੂੰ ਗਏ ਵੇ ਆ। ਹੂੰ। ਮਹਾਂ ਨਾਲੇ ਆਪਣਾ ਪੁੰਨ, ਨਾਲੇ ਫਲੀਆਂ, ਨਾਲੇ ਕੰਮ, ਨਾਲੇ ਰਾਖੀ, ਹਨਾ।
ਨਾਲੇ ਕੰਮ ਨਾਲੇ ਗੇੜਾ। ਬਿਲਕੁਲ
ਜਿਆਦਾ ਨਾ ਫਿਰ ਫਰਕ ਤਾਂ ਬਹੁਤ ਆ।
ਆ ਮਾੜਾ ਫਰਕ ਤਾਂ ਠੀਕ ਆ
ਇਹ ਲਾ ਦੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ, ਪੰਜ ਤਰੀਕ ਨੂੰ ਮੀਂਹ ਦੱਸਿਆ ਵਾ।
ਵੀ ਚੱਲ ਪੂਗਾ ਕੰਮ ਫਿਰ,
ਹਾਂ, ਫਿਰ ਉਹ ਕੰਮ ਕਰ ਦੂ ਪਹਿਲੇ।
ਫਾਇਦਾ ਵੀ ਲੈ ਲਈ ਮੀਂਹ ਦਾ।
ਹੂੰ। ਮੈਂ ਲੱਤਾਂ ਨਹੀਂ ਫਾਇਦਾ ਤੇਰੇ ਸਾਹਮਣੇ ਰੇਹ ਦੇ।
ਹਾਂ ਬਿਲਕੁਲ,
ਕਣਕ ਦੱਸਦੀ ਆ ਵੀ ਹਾਂ ਹੋਇਆ ਫਰਕ, ਕਿ ਉਹਨੂੰ ਡਬਲ ਡੋਜ਼ ਲੈ ਗਈ। ਇੱਕ ਤਾਂ ਜਿਹੜਾ ਰੇ- ਮੀਂਹ ਪਿਆ ਉਹ ਰੇਹ ਮੰਗਣ ਪਿਆ, ਰੇਹ ਮੰਗਣ ਲੱਗਿਆ, ਕਣਕ ਐ ਚੜੀ ਵੀ ਦੀ, ਪਾਣੀ ਮੰਗਦੀ ਦੀ ਪੂਰਾ,
ਰੇ ਮੰਗੋ ਮੇਰੇ ਮੰਗੋ। ਹੂੰ
ਫਿਰ ਤੇਰਾ ਰੇਹ ਦਾ ਹੋ ਗਿਆ।
ਉਹ ਮੈਂ ਤਾਂ ਤਾਂ ਉਹ ਟੀਜ ਲਿਆ ਤਾਂ ਮੈਂ ਪੱਤੇ ਜਿਹੇ ਤੇ ਚੱਲਦਾ ਤਾ, ਪੱਤੇ ਜਾਂ ਮਾੜਾ ਜਾਂ ਦੁਬਾਰਾ ਮਿੱਟੀ ਪਾਉਂਦੇ ਆ ਨਾ, ਪੱਤੇ ਪੋਲ ਦੀ ਹਟ ਦਿੰਦੇ ਵਿੱਚ।
ਹੂੰ। ਮੈਂ ਤਾਂ ਹੀ ਚੱਲਿਆ ਅੱਜ, ਮਹਾਜ ਲਾਉਣ ਦੇ ਝੱਟ, ਫਿਰ ਕੱਲ ਤੇ ਵਿਹਲੇ ਨਹੀਂ ਹੈਗੇ ਚਾਰ ਦਿਨ।
ਹਾਂ ਤੇ ਅੱਛਾ ਅੱਛਾ, ਹਾਂ ਹਾਂ ਠੀਕ ਆ ਠੀਕ ਆ ਜੀ, ਉਹ ਵੀ ਜ਼ਰੂਰੀ ਆ।
ਅਖੰਡ ਪਾਠ ਸਾਹਿਬ ਚੱਲ ਪੈਣੇ, ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਵੀ। ਫਿਰ ਚਾਰ ਦਿਨ ਦਾ ਪ੍ਰੋਗਰਾਮ ਹੈ ਸਾਡਾ, ਦੋ ਅਖੰਡ ਪਾਠ ਸਾਹਿਬ ਹੈ।
ਹੂੰ ਮਾੜਾ ਸਿੱਧੀ ਕਰੀ ਵੀ ਦੇਖ ਕੇ ਵੀ ਹੋਰ ਕਰਾਂਗੇ। ਠੀਕ ਆ, ਉੱਥੇ ਹਾਂ ਦਿਖਾਵਾਂ ਤੁਹਾਨੂੰ
ਨਾ ਨਾ, ਸਿੱਧੀ ਤਾਂ ਠੀਕ ਹੀ ਹੈ, ਤੇ ਬਹੁਤ ਸੰਘਣੀ ਹੈ ਤਾਂ ਹੋਈ ਵੀ।
ਨਾ ਹੁਣ ਆਹ ਦੇਖ ਤਾਂ ਸਹੀ ਕੱਕਣਾ
ਹੂੰ। ਨਾ ਤਾਂ ਬਹੁਤ ਸੰਘਣੀ ਖੜੀ ਹੈ।
ਪਤਾ ਇਹ ਹੋਰ ਹੋ ਜਾਣੀ ਹੈ ਨਾ।
ਹੂੰ, ਮੀਂਹ ਖਾਸਾ ਪੈ ਰਿਹਾ ਨਾ, ਖੇਤ ਹਲੇ ਵੀ ਨਰਮ ਪਏ ਆ।
ਰੇ ਮੈਂ ਰੇ ਪਾਉਣਾ ਯਾਰ, ਮੈਂ ਦੇਖੋ ਇੰਨੀ ਜਗ੍ਹਾ 'ਚ ਹੋ ਗਈ ਉਹ ਸਾਰੀ।
ਹਾਂ ਹਾਂ, ਹੁਣ ਠੀਕ ਹੈ ਤੇਰੀ।
ਠੀਕ ਆ ਨਾ, ਇਹਨੇ ਪੱਤੇ ਪੁੱਠੇ ਸਿੱਧੇ ਹੋਏ ਤਾਂ ਹੋਣੇ ਲੋਟ
ਹੂੰ। ਇਹਦਾ ਹੋ ਜਾਣ ਸਿੱਧੇ, ਇਹ ਸਿੱਧੇ ਹੋ ਜਾਣ।
ਲਾ ਦੇ ਤਾਂ ਕਿੱਕਣਾ ਖੜੀ ਆ, ਇਹ ਸਾਰੀ ਸਿੱਧੀ ਹੋਣੀ ਆ ਇਹ।
ਬਹੁਤ ਖੜੀ ਹੈ। ਹੂੰ।
ਇਹ ਤਾਂ ਜਿੰਨੀ ਕਹਿੰਦੇ ਹੈ ਥੋੜੀ ਚੜ ਗਈ ਆ, ਜੇ ਕਿਤੇ ਮੀਂਹ ਤੇ ਪਹਿਲਾਂ ਲੱਗ ਜਾਂਦੀ।
ਥੋੜੀ ਜਿਹੀ ਚੜਾ ਗਿਆ ਇਹ, ਚੜਾ ਲਈ ਥੋੜੀ ਜਿਹੀ। ਹਾਂ, ਥੋੜੀ ਨਰਮ ਹੁੰਦੀ ਨਾ ਫੇਰ ਦੇਖੀ।
ਉਹ ਮੈਂ ਹੋਰ ਕਰਦਾ ਮਾਸੜ, ਜਿੱਥੇ ਅੱਬ ਬਾਹ ਇਕੱਠ ਜ਼ਿਆਦਾ ਏ, ਥੱਲੇ ਨਰਮੇ ਆ, ਜਿਹੜੀ ਉੱਪਰ ਚੜੀ ਉਹਨੂੰ ਛੱਡੀ ਜਾਂਦਾ।
ਹਾਂ। ਹੂੰ ਹੂੰ। ਅੱਛਾ, ਉਹਨੂੰ ਛੱਡੀ ਜਾ। ਨਾ ਨਾ, ਠੀਕ ਹੈ ਠੀਕ ਹੈ, ਵਧੀਆ।
ਹਾਂ ਕੈੜੀ ਹੈ ਜਿਹੜੀ ਹੈਨਾ, ਉੱਧਰ ਵਾਲੀ ਪਤਾ ਨੀ ਕਿਆ ਸਿਆਪਾ ਹੋ ਗਿਆ, ਇੱਧਰ ਸਾਰਾ ਬੀਜ ਆ ਗਿਆ।
ਉਹ ਸ਼ੌਰੇ ਕਰਕੇ ਵੀ ਹੋ ਜਾਂਦਾ ਕੋਈ ਸੁੱਕ ਤੇ ਉੱਥੇ ਸੁੱਕ ਤੀ ਉਹ।
ਹਾਂ ਹੁਣ ਨਿਕਲ ਰਹੀ ਆ।
ਹੂੰ।
ਆਹ ਤੇਰੀ ਬਹੁਤ ਵਧੀਆ ਹੋ ਜਾਣੀ ਹੈ। ਉਹ ਤਾਂ ਲੱਗ ਗਿਆ ਖੇਤ ਜਾ ਬਣਨੇ ਨੇ ਜੀ, ਰੰਗ ਬੰਨ ਜਾ।
ਹੂੰ ਨਾਲੇ ਲਾਈਨਾਂ ਚ ਹਨਾ।
ਹਾਂ, ਬਾਬੇ ਦੇ ਗਾਣੇ ਰੰਗ ਬੰਨ ਜਾ ਪਾ ਦੋ ਕਹਿੰਦਾ ਫਿਰ। ਐ ਦੇਖਿਆ ਤੂੰ ਤਾਂ ਪੱਛੀਆਂ ਘੀਰੀ ਫਿਰਦਾ, ਖੰਡਾਈ ਫਿਰਦਾ।
ਇੱਧਰ ਨੂੰ ਲਿਆ ਚੱਕ ਕੇ ਉਹ ਮੈਂ ਤਾਂ
ਆ ਹੀ ਬਹੁਤ ਹੈ ਪੱਛੀਆਂ ਪੱਟੀਆਂ, ਮੈਂ ਕਹਿੰਦੇ ਥੋੜੀਆਂ। ਹਾਂ, ਇੱਥੇ ਤਾਂ ਅੱਧਾ ਕੱਢ ਦੇਣਾ ਖੇਤੀ ਨਾ ਤੇਰਾ।
ਹਾਂ ਉਹ ਉਹਦੇ ਇੱਕ ਥੱਬੇ ਨਾਲ ਉਹ ਲੱਗ ਗਿਆ, ਇਹ ਇੱਥੇ ਤੇ ਜਾਣਾ, ਇਹਨੂੰ ਇੱਥੇ ਆ ਜਾਣਾ।
ਹਾਂ, ਬਸ ਬਸ ਕੱਢ ਦੇ।
ਮੈਂ ਉਹਦੇ ਬਾਅਦ ਆਪਣੇ ਕੰਡਾ ਕਰ ਲੈਣਾ ਛੁੱਟੀ ਆਲੂ ਫੇਰ ਦੇਖਾਂਗੇ।
ਹੂੰ, ਬਸ ਹਾਂ ਠੀਕ ਹੈ।
ਇਹ ਤੇ ਮੈਂ ਚੱਕਰ ਉਹਦਾ ਨਹੀਂ ਹੈਗਾ ਯਾਰ, ਮੈਨੂੰ ਜਿਹੜਾ ਮੈਂ ਦੇਖੇ ਲਾਉਂਦੇ ਉਹ ਪਾਣੀ ਚ ਲਾਉਂਦੇ ਆ, ਇਹ ਤਾਂ ਗਿੱਲਾ ਹੀ ਆ ਨਾ,
ਕਿਆ ਉਹ ਨਹੀਂ ਗਿੱਲਾ ਖੇਤ ਹੈ, ਇਹਨੇ ਕਿੱਥੇ ਜਾਣਾ, ਧੁੱਪਾਂ ਨਹੀਂ ਹੈਗੀ। ਉਹਦਾ ਧੁੱਪਾਂ ਹੋਵੇ ਆ ਤਾਂ ਜਾਂ ਵੀ ਖੇਤ ਗਿੱਲਾ ਲਾ ਤੇ ਧੁੱਪਾਂ ਬਹੁਤ ਨਿਕਲੀ ਵੀ ਹੈ, ਕਮਲ ਆ ਗਈ ਮਤਲਬ ਨਹੀਂ।
ਮੈਂ ਸੁੱਕਦਾ। ਚੱਲ
ਤੇਰੇ ਸਾਹਮਣੇ ਉਸ ਕਿੱਕਣਾ ਪੈਂਦੀ, ਮੀਂਹ ਮੰਗਣ ਪੈਂਦੀ ਆ ਸਵੇਰੋਂ।
experiment ਹੈ ਮੈਂ ਪਹਿਲਾਂ ਸਪਰੇਅ ਵਾਲਾ experiment ਕਰੇ ਅਸੀਂ।
experiment ਤੇ ਇਹ ਤਾਂ ਵਧੀਆ ਚੀਜ਼ ਹੈ, ਟੋਈਏ ਤਾਂ ਬਹੁਤ ਕਾਮਯਾਬ ਹੈ।
ਹੂੰ ਹਾਂ, ਇੱਕ ਉਹਨਾਂ ਨੂੰ ਪੂਰਾ ਮਿਲ ਜਾਂਦਾ ਸਾਰਾ ਕੁਛ।
ਹਾਂ,
ਜਾਂ ਵੀ ਜਿਹੜਾ ਪਨੀਰੀ ਹੁੰਦੀ ਆ ਆਪਣੇ ਚੱਕ ਕੇ ਦੂਏ ਖੇਤ ਚ ਲਾਉਂਦੇ ਆ
ਉਹਦੇ ਪਰ ਵੀ ਲਾਈ ਜਾ, ਇੱਕ ਡੌਲ ਪਰ ਵੀ ਲਾਈ ਜਾ ਹੁਣ।
ਇਹਦੇ ਪਰ।
ਹਾਂ, ਇਹਦੇ ਕਰਾਉਣਾ ਨਾਲੇ ਰੇਹ ਪਿਆ ਵਿੱਚ।
ਆਹੋ ਹੂੰ
ਹਾਂ, ਡੌਲ ਜਿਹੜੀ ਤੇਰੀ ਇਹਦੇ ਉੱਪਰ ਹੁਣ ਦੇਸੀ ਰੇਹ ਪਿਆ ਵਾ, ਐਂ ਚੱਲਣੀ ਹੈ, ਸਮਝ ਇੱਕ ਟੱਕਾ ਇਹਦਾ।
ਹਾਂ, ਇਹ ਤਾਂ ਅਸੀਂ ਜਦੋਂ ਮੈਂ ਹਲਦੀ ਲਾਉਣ ਲੱਗਿਆ ਤਾਂ ਡੈਡੀ ਕਹਿੰਦਾ ਪਟਾਉਣੇ ਪਟਾ ਪਟਾਉਣ ਨੂੰ ਫੇਰ ਖਰਾਬ ਹੋ ਜਾਣੀ।
ਹੂੰ,
ਮੈਂ ਚੱਲ ਪਟਾਏ ਨੇ ਪਹਿਲਾਂ, ਫੇਰ ਛੜੀ
ਨਹੀਂ ਨਹੀਂ ਕੋਈ ਨਹੀਂ, ਹਲਦੀ ਤਾਂ ਬਹੁਤ ਵਧੀਆ ਚੀਜ਼ ਹੈ ਜੇ ਲੱਗ ਜਾਵੇ ਇਹਦੇ ਵਿੱਚ।
ਉਹ ਤਾਂ ਹੋਈ ਹੋ ਜਾਂਦੀ ਆ ਹਨਾ।
ਹੂੰ, ਉਹ ਤਾਂ ਇੱਕ ਵਾਰ ਲਾਉਣੀ ਪੈਣੀ ਆ, ਮੁੜ ਕੇ ਪੱਟੀ ਜਾਂ ਆਪੇ ਹੋਈ ਜਾਂਦੀ ਫਿਰ।
ਹੂੰ ਇੱਥੇ ਬਾਈ ਕਹਿੰਦਾ ਇੱਕ ਆਹ ਬਾਬਾ ਕਹਿੰਦਾ ਵੀ ਮੈਂ ਦੋ ਸਾਲ ਬਾਅਦ ਪੱਟਦਾ, ਸਾਲ ਬਾਅਦ ਨਹੀਂ ਪੱਟਣੀ।
ਉਹ ਮੈਂ ਵੀ ਸੁਣਿਆ, ਅਸੀਂ ਸਾਲ ਬਾਅਦ ਹੀ ਪੱਟਦੇ ਤੇ ਕਈ ਕਹਿੰਦੇ ਦੋ ਸਾਲ ਬਾਅਦ ਪੱਟੇ ਜ਼ਿਆਦਾ ਹੁੰਦੀ ਹੈ।
ਹਾਂ ਜ਼ਿਆਦਾ ਉਹਦਾ ਤਾਂ ਰੰਗ ਦੇਖੀ ਕਿਹਾ ਜਿਹਾ ਉਹਨੇ ਮੈਨੂੰ ਦਿਖਾਈ ਤੀ ਹੈਂ।
ਹਾਂ, ਫਰਕ ਹੈ,
ਸਾਲ ਵਾਲੀ ਤੇ ਕਹਿੰਦਾ ਰੰਗ ਥੋੜਾ ਜਿਹਾ ਫਿੱਕਾ ਜਿਹਾ ਹੁੰਦਾ, ਜੂੰ ਜੂੰ ਕਹਿੰਦਾ ਦੋ ਸਾਲ ਹੋ ਜਾਣੇ ਫਿਰ ਗੂੜਾ ਹੋ ਜਾਂਦਾ।
ਫਰਕ ਹੈ, ਫਰਕ ਹੈ। ਹੂੰ,
ਆਹ ਕਹਾਣੀ ਆ ਬਾਈ।
ਨਹੀਂ ਠੀਕ ਹੈ।
ਮੈਂ ਮਾਸੜ
ਹਾਂ,
ਚਲੋ ਬਾਕੀ ਸੁਰ ਤੋਂ ਪਾਣ ਲੱਗੀ ਨਿਕਲਣ।
ਦੇਖਦੇ ਅੱਜ ਨਿਕਲੇ ਅੱਜ।
ਹਾਂ ਠੀਕ ਆ।
ਹੂੰ,
ਲਓ ਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹਾਂਜੀ
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਾਈ।
ਸ਼ੁਕਰ ਆ ਮਾਸੜ ਤੂੰ ਆ ਗਿਆ।
ਹਾਂ,
ਪੰਡਾ ਚ ਕਣੂ ਅੱਜ ਕੋਈ ਨਹੀਂ ਤਾਂ
ਲੈ ਅਸੀਂ ਚੁਕਾ ਦਿੰਦੇ ਇੱਥੇ ਕਿ ਤੂੰ ਫੋਨ ਕਰਦਾ ਕਰ। ਮੈਨੂੰ ਵੀ
ਨਹੀਂ ਕਰਨਾ ਫਿਰ ਤਾਂ ਕਰਨਾ ਹੀ ਤਾਂ ਹੈ ਗਿੱਲਾ ਏ।
ਮੈਨੂੰ ਆ ਫਿਕਰ ਪਿਆ ਵਾ ਤਾਂ ਵੀ ਵੱਢਣੇ ਵਾਲੇ ਨੇ ਮੈਨੂੰ ਤੈਂ ਹੁਣ ਹੈ ਇੱਥੇ ਨਹੀਂ, ਤੂੰ ਮੇਰੇ ਹੀ ਵੱਢ ਦੇ, ਮੈਂ ਚੱਕ ਮਾਪ ਲੈਣਾ ਤੇਰੀ, ਚੱਕ ਕੇ ਮੈਂ ਲੱਦ ਦੇਣੀ ਆ।
ਹੂੰ ਫਿਰ ਤੂੰ ਵੱਢ ਲੈ ਇੱਥੇ, ਵੱਢ ਲਾ। ਹਾਂ ਨਹੀਂ ਮਾ ਆਫਰ ਆ ਤੈਨੂੰ, ਵੱਢ ਲਾ ਰੇੜੇ ਪੇ ਤੇਰੇ ਘਰਾਂ ਤਾਰ ਦੂੰਗੇ ਫੇਰ।
ਹੈਂ, ਆਏ ਨਾ, ਨਹੀਂ ਨਹੀਂ ਇਹ ਨਾ ਕਰ ਤੂੰ, ਮੈਂ ਤੂੰ ਵੱਢ ਦੇ, ਮੈਂ ਲੱਦ ਦੇਣੀ ਆ।
ਹਾਂ
ਤੈਨੂੰ ਚੁਕਾਉਣ ਨੂੰ ਕਹੂੰਗਾ ਚੱਕ ਕੇ, ਜੇ ਮੈਨੂੰ ਗੇੜੇ ਵੱਧੇ ਲਾਉਣੇ ਪੈਣੇ ਚਾਰ।
ਨਹੀਂ ਤੈਨੂੰ ਲਵੇੜਨਾ ਥੋੜੀ ਦਾ ਹੱਥ ਪਵਾ ਦੇਣਾ ਬਹੁਤ ਆ।
ਨਹੀਂ ਲਿਬੜਨੇ ਨੂੰ ਐ ਕਿ ਹੋਇਆ ਵੀ ਨਹੀਂ, ਉਹ ਵੜਨੇ ਪੌਨੇ ਨੇ ਕਿਹੜੇ ਫੇਰ ਢਾਕੇ ਬੰਨਣਾ ਇੱਥੇ, ਕਿਸੇ ਦੇ ਬਣਾਉਣ ਜਾਣਾ ਆ ਬੰਨਣਾ ਸੀ।
ਹਾਂ ਨਹੀਂ ਵੀ ਤੈਂ ਹੁਣ ਪਾਨਾ ਵਧੀਆ ਬੰਨਿਆ ਪਾ ਸੀ ਤਾਂ ਚੱਲ ਹਜੇ। ਹੂੰ ਨਾ ਇਹ ਵੀ ਹੈ।
ਹਾਂ, ਇਹ ਫੇਰ ਬੰਨਣਾ
ਹੋਰ ਸਵੇਰ ਦੇ ਪਹਿਲਾਂ ਆਗ ਬੰਨੇ ਉਹ ਜਿਹੜੇ ਰਹਿਣ ਤੇ ਬਾਪੂ ਵੀ ਨਾ ਉਹ ਨਹੀਂ ਰਜੀ ਆਇਆ ਪਿਆ, ਕੰਮੇ ਨਹੀਂ ਮੁੱਕਦਾ
ਸਵੇਰ ਸਭ ਹੁੰਦਾ ਹੀ ਹੈ, ਨਹੀਂ ਜ਼ਿੰਮੇਵਾਰੀ ਸਾਂਭੀ ਦੀ।
ਨਹੀਂ ਸਾਰਾ ਦਿਨ ਵਿਹਲੇ ਤੇ।
ਮੈਂ ਵੀ ਡੈਡੀ ਨੂੰ ਸਵੇਰ ਨੂੰ ਚਮਕੌਰ ਨੂੰ ਲੈ ਕੇ ਚਲੀ ਗਿਆ, ਚਲੀ ਗਿਆ ਮੋਟਰਸਾਈਕਲ ਉਹ ਜਦ ਠੰਡ ਨਹੀਂ ਲੱਗੀ ਉੱਥੇ ਖੜੇ ਨੂੰ ਮੈਨੂੰ ਬਹੁਤ ਠੰਡ ਲੱਗੀ।
ਹੂੰ ਹੂੰ ਠਾਰੀ
ਸਾਰੀ ਖੜੇ ਤੋਂ ਅੰਦਰ ਸਾਲੀ ਹਵਾ ਜਾ ਬੜੀ, ਪਤਾ ਨਹੀਂ ਕਿਹੜੇ ਹਿਸਾਬ ਨਾਲ ਹਵਾ ਚੱਲਦੀ ਨਾਲੇ।
ਰਾਤ ਹਵਾ ਬਹੁਤ ਚੱਲੀ।
ਰਾਤ ਰਾਤ ਨਹੀਂ ਪਤਾ ਲੱਗਿਆ ਪੈ ਕੇ
ਹਾਂ ਰਾਤ ਮੈਨੂੰ ਕਿਆ ਦੱਸਾਂ, ਮੈਨੂੰ ਉੱਧਰ ਪੈਣਾ ਪੈ ਗਿਆ ਰਾਤ।
ਦੂਰਾ ਦੂਰਾ ਕੰਬਲ ਦਾ ਉੱਪਰ ਨੂੰ ਰਜਾਈ ਦੀ
ਅੰਦਰ ਅੰਦਰ ਤਾਂ ਮੈਨੂੰ ਵੀ ਨਹੀਂ ਪਤਾ ਲੱਗਦਾ, ਰਾਤ ਮੈਨੂੰ ਫਿਰ ਪੈਣਾ ਪੈ ਗਿਆ ਬਾਹਰ।
ਔਰ ਆਕੀ ਕਿਹੜਾ ਪੈ ਗਿਆ ਡੰਗਰਾਂ ਵਾਲਾ ਨੂੰ।
ਹੋਰ ਰਾਤ ਪਤਾ ਲੱਗਿਆ ਵੀ ਇੱਕਣਾ ਹਵਾ ਚੱਲਦੀ।
ਨਹੀਂ ਠਾਰੀ ਵੱਧ ਹੀ ਜਾਂਦੀ ਹੈ। ਪਰਸੋਂ ਧੁੰਦ ਤੀ, ਦਿਨ ਨਿੱਘਾ ਤਾ, ਕੱਲ ਧੁੰਦ ਹੈਗੀ ਤੀ ਦੁਪਹਿਰੇ ਤੱਕ ਨਿੱਘਾ ਉਹਦੇ ਬਾਅਦ ਠਾਰੀ ਹੋਈ ਹੈ ਤੀਹ ਪੈ।
ਹੂੰ ਹੂੰ
ਅੱਜ ਹੁਣ ਪਹਿਲੇ ਦੀ ਹੈ ਸਵੇਰ ਦੀ।
ਅੱਛਾ। ਹੂੰ, ਅੱਜ ਦਾ ਦਿਨ ਚੜਿਆ ਹੀ ਨਹੀਂ।
ਕੱਲ ਵੀ ਨੀ ਚੜਿਆ ਦਿਨ ਤਾਂ, ਹੁਣ ਤਾਂ ਉਹਨਾਂ ਦੀ ਸਵੇਰੇ ਹੁੰਦੀ ਹੈ, ਸਾਰੀ ਦਿਹਾੜੀ ਇੱਕ ਜੋ ਲੱਗ ਜਾਣੀ ਹੈ।
ਹੂੰ। ਮਾਰ ਗੇਟ 'ਚ ਰੇਨ ਕੁਆਰੀ ਵਾਲਿਆਂ ਨੇ ਆਉਣਾ।
ਮੈਂ ਤਾਂ ਉਰੀ ਆ, ਯਾਰ ਫਰਜ਼ੀ ਫੋਨ ਕਰ ਲਈ।
ਹਾਂ, ਮੈਂ ਨਹੀਂ ਆਏ ਤਾਂ ਹੁਣ ਹੁੰਦਾ ਤਾਂ ਉਰੀ ਹੈ, ਕਈ ਵਾਰ ਬੰਦਾ ਮੌਕੇ ਪਰ। ਹਾਂ ਹਾਂ, ਚੱਕਰ ਆ ਏ
ਆਹੋ, ਟਾਈਮ ਗੱਲ ਬਾਈ ਕੰਮ ਨਿਕਲ ਜਾਂਦਾ, ਜਾਣੀ ਕਿਹਾ ਵਾ ਫਿਰ ਮਾੜਾ ਜਿਹਾ ਪਤਾ ਰਹਿੰਦਾ।
ਚੱਕਰ ਮਾਸੜਾ ਯਾਰ ਹੁਣ ਕਿਆ ਕਰੀਏ, ਹਾਲੀ ਜ਼ਿਆਦਾ ਸੰਘਣੀ ਹੋ ਗਈ ਉਰੇ, ਇੱਕਣੀ ਰਹਿਣ ਦੀ।
ਇਹ ਤਾਂ ਲਾਏ ਨਹੀਂ ਨਾ ਟੋਈ ਜਿੱਕਣਾ ਹੁਣ ਮੀਂਹ ਪਿਆ ਤਾਰ ਵੀ ਤਾਂ ਜਾਂ ਟੋਈਏ ਲਾ ਦੇਣ ਤੇ ਜਦ ਖੇਤ ਗਿੱਲਾ ਤਾਂ ਇਹ ਉਧਰ ਦੇ ਪੱਟ ਹੋ ਜਾਣ ਦੀ, ਇੱਥੇ ਲੱਗ ਜਾਣਗੇ ਲੱਗ।
ਹੂੰ।
ਹੁਣ ਵੀ ਹਿੰਮਤ ਚਾਹੀਦੀ ਹੈ।
ਖੁਰਪੇ ਨਾਲ ਲੱਗ ਜੂਗੇ।
ਹਾਂ, ਉਹੀ ਟੱਕ ਆਏ ਮਾਰ, ਟੱਕ ਇਧਰੋਂ ਖਿੱਚ ਲੈ, ਉਹ ਰੱਖ ਕੇ ਲਾ ਦੇਗਾ।
ਮੈਂ ਕੱਲ ਤੇ ਇਹਦੇ ਭਰੇ ਆ, ਹੁਣ ਵਿਹਲੇ ਹੋ ਗਏ ਉਧਰ ਤੇ।
ਲੱਗ ਜਾਣਾ ਆਲੇ ਖੜੇ ਗਿੱਲਾ ਖੇਤ ਇਹਨੇ ਹੋ ਜਾਣਾ ਵਧੀਆ ਇੰਨੇ ਜੇ।
ਨਾ ਕਰ ਦਨੇ ਕੱਲ ਨੂੰ ਇਹਦਾ। ਇੱਕ ਦੇਖ ਲੈ ਜਾਨਾ ਮੈਂ ਹੁਣ, ਮੈਂ ਤੈਨੂੰ ਪੱਤੇ ਸੰਭਰੇ ਤੇ ਆ ਬਹੁਤ ਖਾਲੀ ਆ ਲੱਗਦਾ ਤਾਂ, ਆ ਦੇਖ ਤਾਂ ਇੱਧਰ ਭਰ ਗਿਆ।
ਆਹੋ, ਇੰਨਾ ਭਰ ਗਿਆ ਦਿਨਾਂ ਬਦਲ ਵੀ ਜਿਹੜੀ ਛੋਟੀ ਦੀ ਨਾ, ਜਿਹੜਾ ਹੁਣ ਆ ਬੂਟਾ ਦਾ ਇਹ ਚੱਲ ਪਿਆ ਮਾੜਾ ਜਿਹਾ ਹੋ ਕੇ ਕਾਇਮ ਹੋ ਗਿਆ, ਬਾਕੀ ਹੈ ਹੀ ਨਹੀਂ ਸਿੱਧੀ ਦੀ, ਸਮਝਿਆ?
ਹੂੰ। ਉਹਨਾਂ ਥੱਲੇ ਹੀ ਰਹਿ ਜਾਣਾ। ਹੂੰ। ਸਿੱਧੀ ਦੀ।
ਮੈਂ ਕਹਿੰਦਾ ਜਦ ਤੱਕ ਤੇ ਉਹ ਊਂ ਕੇਰ ਦਿੰਦਾ ਮਾੜਾ ਜਿਹਾ ਗਡਾਈ ਜਿਵੇਂ ਕਰਦਾ ਤਾਂ ਜੰਮੇ ਆਉਣ ਜੋ ਵਧੀਆ।
ਉਹ ਮੈਂ ਤਾਂ ਪਾਣੀ ਲਾਤਾ ਤਾਂ, ਮੈਂ ਕਿਹਾ ਇਹ ਉਹੀ ਤੈਨੂੰ ਦੱਸੀ ਤਾਂ ਹੈਗੀ ਪਹਿਲਾਂ ਵਾਲੀ ਬਿਮਾਰੀ ਵੀ ਕਿਸੇ ਕੰਧ ਕੰਢੇ ਲੱਗੇ।
ਹਾਂ ਹੂੰ ਆਹ ਤੇਰੀ ਹੁਣ ਲਵਾਈ ਭਰਿਆ, ਇਹਨੂੰ ਹੁਣ ਵੀ ਪੱਟ ਕੇ ਲੱਗ ਸਕਦੀ ਆ ਤੇਰੇ
ਹੂੰ। ਪਰ ਦੇਖੋ ਜੀ ਮਾਸੜ ਜੀ, ਕੱਖ ਨਹੀਂ ਹੈ ਜਮਾਂ ਵੀ।
ਕੱਖ ਵਾਲਾ ਤਾਂ ਜ਼ਿਆਦਾ
ਕੱਖ ਵਾਲਾ ਕੰਮ ਨਹੀਂ, ਤੱਪੜ ਜ਼ਰੂਰ ਪਿਆ।
ਪਿੱਛੇ ਤੇਰੇ ਵਿੱਚ ਹੋਰ ਆਈਟਮ ਵੀ ਜੰਮੀ ਵੀ ਹੈ।
ਕਿਹੜੀ?
ਆ ਰਾਇਆ, ਇਹ ਤਾਂ ਬੀਜਿਆ ਨਹੀਂ ਹੈਗਾ।
ਹਮ, ਨਹੀਂ ਬੀਜਿਆ ਤਾਂ ਨਹੀਂ ਹੈ।
ਆਹ ਆ ਸਾਰੇ ਬੂਟੇ ਰਾਏ ਦੇ ਜੰਮੇ।
ਮੈਂ ਕਹਿੰਦਾ ਵਿੱਚ ਦੇ ਵਿੱਚ ਹੋਣਾ ਇਹ।
ਇੰਨਾ ਕਿੱਥੇ ਵਿੱਚ ਹੋ ਸਕਦਾ, ਮੇਰੇ ਦਿਖਾ ਦੇ ਜਾ ਕੇ ਉੱਤੇ।
ਹੂੰ। ਯਾਰ ਮੈਂ ਤਾਂ ਉਹ ਸਿੱਟਾ ਦਿੱਤਾ ਨਹੀਂ, ਅਸੀਂ ਤਾਂ ਬਰਸੀਨ ਨਹੀਂ ਬੀਜੀ, ਤਿੰਨ ਸਾਲ ਹੋ ਗਏ ਉਰੇ।
ਹੂੰ
ਉੱਧਰ ਤੇ ਆ ਰਿਹਾ, ਬੀਜਦਾ ਆ ਗਿਆ, ਅਗਲੇ ਸਾਲ ਆ ਜਾਊਂਗਾ ਉਰੇ।
ਆਹੋ, ਉੱਧਰ ਤੇ ਠੀਕ ਹੈ, ਚਾਹੀਦਾ ਬਦਲ ਕੇ ਚਾਹੀਦਾ, ਫਿਰ ਕਾਕਣ ਦਾ ਘੱਟ ਹੁੰਦਾ।
ਹਰੇਕ ਸਾਲ ਇਹ ਬਦਲ- ਮੈਂ ਤਾਂ ਬਦਲ ਕੇ ਬੀਜਦਾ ਹਰੇਕ ਸਾਲ। ਹੂੰ।
ਮੈਂ ਵੀ
ਲੈ ਫੜ ਮਾਸੜਾ ਫਿਰ, ਹੁਣ ਮੈਂ ਚੱਕ ਲਵਾਂ ਉਹ ਪੱਲੀਆਂ। ਕੰਮ ਬਹੁਤ ਅੱਜ।
ਉਹ ਕੰਮ ਕਿਹੜਾ ਇੱਕ ਬਰਸੀਨ ਵੱਢਣਾ ਹੁੰਦਾ, ਤੁਸੀਂ ਉਹੀ ਰੋਈ ਜਾਂਦੇ ਆ।
ਉਹ
ਹਾਂ
ਅੱਗੇ ਤਾਂ ਵਿਹਲੇ ਹੁੰਦੇ ਤੇ ਨਜ਼ਾਰੇ ਤੇ।
ਹਾਂ, ਅੱਗੇ ਵਿਹਲੇ ਹੁੰਦੇ ਤੇ ਇੱਕ ਰਾਤ ਹੋਰ ਆਉਣਾ, ਅੱਜ ਰਾਤ ਨੂੰ ਮੁੜਿਆ ਆਉਣਾ।
ਹੈਂ। ਵਾਹ ਵਿਹਲੇ।
ਹਾਂ, ਉਧਰ ਉਹ ਵੀ ਕਹਿੰਦਾ ਹੁਣ ਵੀ ਸ਼ੁਕਰ ਹੈ ਦੋ ਦਿਨ ਵਿਹਲਾ ਹੋਇਆ।
ਉਹ ਨਹੀਂ ਮਾਸੜ, ਤੂੰ ਤਾਂ ਜਿਹੜੇ ਆਹ ਕੱਖ ਕੁੱਖ ਤਾਂ ਮੈਂ ਹੀ ਵੱਢਦਾ ਏ, ਜਿਹੜੇ ਊਂ ਬਰੀਕੀ ਕੰਮ ਆ ਕਰਦੇ
ਹਾਂ, ਅੱਛਾ, ਉਹ ਜ਼ਿੰਮੇਵਾਰੀ ਜਿਹੜੀ ਉਹ ਜਿਹੜੀ ਅੱਜ ਟੈਨਸ਼ਨ ਪਈ ਵੀ ਗੱਲ ਪਰ ਉਹ ਨਹੀਂ ਸਮਝਿਆ।
ਪਤਾ ਲੱਗਦਾ ਹੈ।
ਡੰਗਰਾਂ ਨੂੰ ਕੱਖ ਪਾਉਣੇ ਆ ਹੈਗਾ ਬਾਪੂ ਹੋਰਾਂ।
ਸਾਰਾ ਬਾਹਰ ਕੱਢਣੇ, ਅੰਦਰ ਕਣਕ ਕੱਖ ਪਾਉਣੇ।
ਹਾਂ, ਬਸ ਫਿਰ ਆਹੀ ਚੀਜ਼ ਹੁੰਦੀ ਹੈ।
ਸਭ ਤੇ ਬੜੀ ਬਿਮਾਰੀ ਤਾਂ ਵੀ ਜਿਹੜੇ ਚਾਰ ਵਜੇ ਉੱਠ ਕੇ ਪਾਉਣੇ ਪੈ ਗਏ।
ਹਾਂ, ਇਹ ਤਾਂ ਤੁਹਾਨੂੰ ਘੋਲ ਆ, ਅਸੀਂ ਤਾਂ ਬਾਈ ਉੱਠਣ ਦੀ ਜੀ ਕਰ ਚਾਰ ਵਜੇ।
ਹੂੰ।
ਕੱਲ ਦੋ ਦੋ ਘੰਟੇ ਬਾਅਦ ਅੱਖ ਖੁੱਲੀ, ਅੱਡੀ ਰਾਤ ਹੀ ਮੁੱਕਣ ਜੇ ਨਾ ਆਵੇ। ਆਹ ਦਿਨ ਚ ਕੰਮ ਕੋਈ ਕਰਿਆ ਨਹੀਂ, ਰਾਤ ਨੂੰ ਨੀਂਦ ਆਉਂਦੀ ਨਹੀਂ ਹੋਈ।
ਪਤਾ ਨਹੀਂ ਸਾਲੇ ਸਾਡੇ ਖੇਤਾਂ 'ਚ ਬੱਦਲ ਵੜ ਗਏ, ਸੁੱਕਾ ਸੁੱਕੇ ਪਏ ਨੇ।
ਹਾਂ, ਇੱਕ ਨੇ ਲੱਗਦਾ ਹੁੰਦਾ ਨਾ ਸੌੜੇ ਖਾਲ ਕੇ ਪਾਣੀ ਹੋਰ ਤਾਂ ਹੈ ਹੀ ਨਹੀਂ ਕਿਤੇ।
ਆਹ ਨੂੰ ਇੱਧਰ ਪਾਣੀ ਖੜਾ, ਇੱਧਰ ਤੇ ਵੱਡੇ
ਬਰਸੀਨ ਤਾਂ ਤੂੰ ਵੱਢੀ ਬੈਠਾ ਯਾਰ।
ਵੱਢ ਗਿਆ ਪਹਿਲਾਂ ਮੈਂ।
ਵਾਹ ਉਹ ਤੇਰੇ ਝੱਟ ਦਾ ਕੰਮ ਕਰਦਾ।
ਰੋਤਾ ਆਇਆ ਮੈਂ ਆਗ ਬੰਨ ਤੇ ਨਵਾਂ ਸਾਲ ਚੜਨਾ ਹੁਣ ਠੀਕ ਆ।
ਕੱਲ ਕੱਲ ਨੂੰ ਨਵਾਂ ਸਾਲ ਚੜ੍ਹਨਾ ਹੈ। ਮੈਂ ਕਹਿੰਦਾ ਕੱਲ ਦੇ ਅੱਜ ਯਾਰ ਆਹ ਮੇਰੇ ਹੀ ਬਹੁਤ ਗਾਹ ਮੈਂ ਵੇ ਚੂਹਿਆਂ ਨੇ ਬਹੁਤ ਆ ਮੇਰੇ।
ਆਜੂ ਹੈ ਨਾ ਮੇਰੇ ਬਥੇਰੀਆਂ ਐ ਮਸਕੀਰਾਂ ਜੀਆਂ ਇਹ ਨਾ ਜਲੀਆਂ। ਹੁਣ ਤਾਂ ਮਸੜ ਚੱਲੀ ਜਾਂਦਾ, ਜਾਂ ਮੈਂ ਦਾਤ ਨਾਲ ਵੜਦਾ ਨਾ ਜਾਂ ਬਹੁਤ ਵਿੱਚ ਜਾਂਦੀ ਆ।
ਹੂੰ ਤੇਰੇ ਤਾਂ ਫੇਰ ਪਾਣੀ ਘੱਟ ਆ, ਮੇਰੇ ਵਾਲੀ ਪਚਕਾਰੀ ਮਾਰਦੇ ਉੱਪਰੋਂ ਖੱਡ ਹੋਰੇ ਪਾਸੇ ਪੈਰ ਵੱਜਦਾ।
ਚਲੋ ਭਾਈ ਆ ਦੇਖ ਤਾਂ ਜਵਾ ਜਾਨੂੰ ਰੇਟ ਡਾਊਨ ਆ ਜਾਣਾ ਜਾਨੂੰ ਇਹਨੇ ਹੁਣ।
ਚੱਲ ਮੈਂ ਤਾਂ ਮੈਨੂੰ ਲੱਗਦਾ ਤੇਰਾ ਗੇਰ ਨੇ ਜੋਗਾ ਜਿਹੜਾ ਪਿੱਛੇ, ਪਰ ਬਾਹਰ ਤੇਰੀ ਤਾਂ ਪਿੱਛੇ ਤਿਆਰ ਯਾਰ ਹੈ।
ਇਹ ਗੱਲਾਂ ਕਰਦਾ, ਕਿਹੜੀਆਂ ਗੱਲਾਂ ਕਰਦਾ ਮਾਸੜ
ਸਾਡੇ ਨਹੀਂ ਬਰਸੀਨ ਉੱਠਿਆ ਪਿੱਛੇ, ਪਤਾ ਨਹੀਂ ਕਾਹਦੇ ਸਾਡੇ ਨੂੰ ਉੱਠਿਆ ਬਰਸੀਨ, ਸਾਡੇ ਬਰਸੀਨ ਬਹੁਤ ਇਹ ਵੀ ਹੈਗਾ ਜਵਾ ਤਾਂ ਤੇਰਾ ਬਾਈ।
ਹੈ। ਖੇਤ ਬਦਲੇ ਦਾ ਫਰਕ ਆ ਮਾਸੜਾ। ਉਹ ਉੱਥੇ ਨਾ ਮਾਸੜ ਅਸੀਂ ਬੂਟੇ ਨਹੀਂ ਲਾਏ ਹੋਏ ਆ ਉੱਥੇ, ਅਸੀਂ ਹਰੇਕ ਸਾਲ ਉੱਥੇ ਬੀਜੀ ਗਏ।
ਹਾਂ ਹਾਂ ਹਾਂ
ਉਹ ਨਾ ਗਲਨ ਜੀ ਲੱਗ ਜਾਂਦੀ ਥੱਲੇ ਤੇ, ਹੁਣ ਨਹੀਂ ਗਲਦੀ ਗੁਲਦੀ।
ਹੂੰ
ਆ ਦੇ ਪਾਣੀ ਇੱਕ ਹੋਰ ਦੇਖਿਆ ਭਾਈ ਹੈ ਮਾਸੜ, ਸੜਕ 'ਤੇ ਕੱਖ ਨਹੀਂ ਚਾਹੀਦੇ ਹੈ।
ਹੂੰ ਸੜਕ ਪਰ ਤਾਂ ਬਾਈ ਕੱਖ ਨਹੀਂ ਚਾਹੀਦੇ। ਹੁਣ ਉਹ ਕੱਖ ਹੈ ਬਾਈ, ਨੁਕਸਾਨ ਕਰਿਆ ਵਾ ਇਹਦੇ।
ਵਿੱਚ ਪਿਆ ਤਜਰਬਾ
ਇੱਕ ਨਹੀਂ ਹੈਗਾ ਮੋਟਰ ਦੇ ਉਹਲੇ ਚਾਰ ਪੰਜ ਜਣੇ ਖੜੇ, ਕਿਹਨੂੰ ਰੋਕੇ ਬੰਦਾ, ਕਿਆ ਕਰੇ। ਇੱਕ ਪੰਜ ਦਾ ਟੋਲਾ ਇਹ ਹੈ, ਪੰਜ ਦਾ ਹੋਵੇ ਰਾਜਨਾ, ਪੰਜ ਦਾ ਫੇਰ ਆ ਸ਼ਾਮ ਤੱਕ ਪੰਜਾਹ ਹੋ ਜਾਣੇ, ਪੰਜਾਹ ਨਾਲ ਗਾਹ ਪਾਉਣਾ ਖੇਤ।
ਇੱਕ ਬਟਾ ਇੱਕ ਬਟਾ ਚਾਰ ਚੱਲੀ ਹੋ ਜਾਂਦਾ।
ਹਾਂ ਨਹੀਂ ਉਹੀ ਆ, ਹੁਣ ਕਿਹਨੂੰ ਰੋਕੇ ਬੰਦਾ ਯਾਰ, ਜੇ ਰੋਕਦਾ ਬੰਦਾ ਮਾੜਾ ਇੱਕ ਨੂੰ ਕਿਸੇ ਦੇ।
ਉਹੀ ਤਾਂ ਗੱਲ ਆ, ਪਿੰਡ ਤੋੜਦੇ ਆ।
ਹੁਣ ਸਵੇਰ ਦੇ ਦਸ ਜਣੇ ਤੋੜ ਲੈ ਗਿਆ ਉਹਦੇ।
ਆ ਤਾਂ ਬਾਈ ਮੁੱਕ ਗਿਆ।
ਹੂੰ
ਉਹ ਉਹ ਨਹੀਂ, ਇਹਨੂੰ ਮੈਂ ਦੇਖ ਲਿਆ ਵੀ ਥੋੜੀ ਜਿਹੀ ਲੱਗੇ ਬੀਜ ਦੇਵੇ।
ਇਸ ਹੂੰ
ਇਹ ਤਾਂ ਦੇਖ ਵੱਢਣਾ ਬਹੁਤ ਔਖਾ।
ਜੇਕਰ ਜੌਂ ਬੀਜਦੇ ਹੁੰਦੇ ਵੀ ਚੂਹੀ ਦੇ ਬੀਜ ਤੇ ਵੀ ਚੂਹੀ ਬੜੇ ਨਹੀਂ ਖਾਉਂਗੇ, ਛੋਟੇ ਛੋਟੇ ਆਪਣੇ ਆਪਣਾ ਹਿੱਸਾ ਖਾ ਜਾਊਗੀ, ਚੂਹੀ ਦੇ ਪਹਿਲਾਂ ਹੀ ਬੀਜ ਦਿੰਦੇ।
ਹਾਂ ਵੀ ਹਾਂ ਹਾਂ ਉਹ ਕੰਮ ਚਾਹੀਦਾ।
ਇਹ ਗੱਲ ਤਾਂ ਸਹੀ ਠੀਕ ਹੈ।
ਗਾਹ ਨੂੰ ਕਰਦੇ ਆ ਗੌਰ
ਹੂੰ ਹੂੰ ਤੇ ਉਹਦੇ ਬੋਰਡ ਲਾ ਦਿਆ ਕਰਨ ਲਿਖ ਕੇ
ਫਿਰ ਭਾਈ, ਗਾਹ ਨਾ ਪਾਏ ਵਾ ਤੋੜ ਦੇ।
ਹੂੰ ਵੀ ਸੇਵਾ ਵਾਲਾ ਭਾਈ ਇੱਧਰ ਹੈ
ਆਹੋ ਆਹ ਇੱਥੇ ਮੂਲੀਆਂ ਦੀਆਂ ਮਾਸੜ, ਉਹ ਉੱਥੇ ਦੂਈਆਂ ਦੀਆਂ ਸ਼ਲਗਮਾਂ ਇੱਕ ਨਹੀਂ ਘਰ ਨੂੰ ਲੈ ਕੇ ਗਿਆ ਮੈਂ।
ਬਹੁਤ ਹੂੰ ਅੱਛਾ। ਉਹ ਇੱਕ ਤਰ੍ਹਾਂ ਹੋਰ ਦੇਖਿਆ, ਇੰਨੀ ਠੰਡ ਵਿੱਚ ਸਾਗ ਖਾਣ ਦਾ ਜੀ ਨਹੀਂ ਕਰਦਾ, ਇਹ ਜ਼ਿਆਦਾ ਬਣਾਉਂਦੇ ਸਾਗ ਸਮਾਂ ਠੰਡ 'ਚ, ਜਿੰਨੀ ਠੰਡ ਵੱਧਦੀ ਹੈ।
ਤਜਰਬਾ ਹੀ ਹੈ ਵੀ, ਤਜਰਬਾ ਹੀ ਹੈ ਵੀ।
ਹਾਂ ਦੇਖ ਲੈ ਹਵਾ ਤਾਂ ਨਹੀਂ
ਭਾਈ ਕੱਲ ਟਰੈਲੀ ਬਹੁਤ ਪਈ ਆ, ਇੱਕ ਸੌ ਪੱਚੀ ਟਰੈਲੀ ਪੈ ਗਈ।
ਯਾਰ, ਪਹਿਲਾਂ ਧਰਨਾ ਤਾਂ ਦਿਨ ਵਿੱਚ ਚਾਰ ਵਜੇ ਤੱਕ ਹਰੇਕ ਰੁਕਿਆ ਰਿਹਾ, ਉਹਦੇ ਬਾਅਦ ਤੁਰਿਆ।
ਬਿੰਦਰ ਨਾਲ ਹੀ ਅੱਧੇ ਘੰਟੇ ਬਾਅਦ ਗਏ ਆ, ਬਿੰਦਰ ਨਾਲ ਦੇ ਨਾਲੋਂ ਵੀਹ ਟਰੈਲੀ ਦਾ ਫਰਕ ਪੈ ਗਿਆ।
ਹੂੰ ਫੇਰ ਦੱਸ।
ਨਾਲੇ ਉਹਨਾਂ ਦੇ ਟਰੈਕਟਰ ਨੇ ਕਿਹੜੀ ਸਪੀਡ ਗਏ, ਸਾਡੇ ਵਾਲਾ ਕਿਹੜੀ ਗਿਆ ਹੁਣ, ਇਹ ਵੀ ਫਰਕ ਆ।
ਹਾਂ ਇਹ ਵੀ ਫਰਕ ਹੈ।
ਚੱਲ ਆ ਜਾਊਗਾ ਸ਼ਾਮ ਤੱਕ ਅੱਜ।
ਜੇ ਚੱਲੀਗਾ ਠੀਕ ਫੇਰ ਤਾਂ ਆ ਜਾਊਗਾ।
ਰਾਤ ਸੱਤਰ ਟਰੈਲੀਆਂ ਕੱਢੀਆਂ, ਅਹ ਛਿਆਹਠ ਕੁ ਰਹਿ ਗਈਆਂ ਤੀਆਂ।
ਫੇਰ ਛਿਆਹਠ ਤਾਂ ਰਹਿ ਗਈਆਂ ਤੀਆਂ, ਉਹ ਵੀ ਜਦ ਮਿੱਲ ਜੀ ਭਰ ਜਾਂਦੀਆਂ ਟਰਾਲੀਆਂ ਫਿਰ ਉਹ ਵੀ ਡਰ ਜਾਂਦਾ ਮਿੱਲ ਵੀ।
ਆਹੋ ਫਿਰ ਉਹ ਕਹਿੰਦਾ
ਜੇ ਘੱਟ ਟਰਾਲੀਆਂ ਹੁੰਦੀਆਂ ਫੇਰ ਨਵੇੜਦਾ ਵੀ ਨਵੇੜਾ ਇਹਨੂੰ ਮੈਂ ਛੇਤੀ, ਜਿਹੜੀਆਂ ਥੋੜੀਆਂ ਰਹਿ ਗਈਆਂ।
ਜਾਂ ਜ਼ਿਆਦਾ ਹੁੰਦੇ ਫਿਰ ਘਬਰਾ ਜਾਂਦਾ ਕਹਿੰਦੇ ਮਿਲ।
ਉੱਪਰ ਤੇ ਟਰਾਲੀਆਂ ਖੜੀਆਂ ਦੇਖਦਾ ਫਿਰ ਡਰ ਜਾਂਦਾ।
ਹਾਂ
ਚੱਲ ਸੁਨੀਲੇ ਵੀ ਮਾਸੜਾ ਇਹਦੇ ਕਰਕੇ ਹੀ ਆ ਕਰਨਾ।
ਅੱਛਾ ਚੱਲੀ ਜਾਣਾ। ਮੈਂ ਤਾਂ ਦੇਖਦੇ ਹੋ ਗਏ ਛੇ ਸੱਤ ਸਾਲ ਤੁਹਾਡੀਆਂ ਗੱਲਾਂ ਸੁਣਦਾ ਨੂੰ ਇੱਥੇ ਗੇਰਾ ਤਾਂ ਅਸੀਂ ਤਾਂ ਭਲਾ ਹੈ ਨਹੀਂ ਵੀ ਗਿਆ ਗਿਆ ਖੜ ਗਿਆ ਖੜ ਗਿਆ ਮਰ ਗਏ ਮਰ ਗਿਆ ਐ ਹੋ ਜਾਂਦਾ, ਪਰ ਉੱਥੇ ਹੀ ਲੈ ਜਾਂਦਾ ਖਿੱਚ ਧੂ ਕੇ ਉਹ ਸਾਰਾ ਕੁਛ।
ਗਿਆ ਗਿਆ ਮਾਰਚ ਆਇਆ ਜਾਂਦਾ,
ਹਾਂ ਟਾਈਮ ਜੇ ਘਰੇ ਚੱਲ ਪੈਂਦਾ, ਟਾਈਮ ਜੇ ਘਰੇ ਬੰਦ ਹੋ ਜਾਂਦਾ ਸਾਰਿਆਂ ਦੇ ਪਹਿਲਾਂ ਹੀ ਉਹ।
ਮਾਰਚ ਆਇਆ ਜਾਂਦਾ ਹੌਲੀ ਹੌਲੀ।
ਹਾਂ ਮਾਰਚ ਤਾਂ ਆਏ ਜਾਣਾ।
ਹੈਂ ਚੱਲ ਭਾਈ।
ਸੋਹਣਾ ਨਬੜੇ ਨਵੇੜਾ ਕਰਦਾ, ਜਿੰਨਾ ਕੁ ਉਹਦੀ ਕਪੈਸਿਟੀ ਆ ਉਹਨਾਂ ਕਰ ਜਾਣਾ।
ਹੂੰ
ਜਿਹੜਾ ਗਾੜਾ ਜਿਹਾ ਲੱਗ ਗਿਆ ਕੱਲ ਵੀ ਇੱਕ ਨੇ ਬਾਰਾਂ ਵਜੇ ਤੋਂ ਬਾਅਦ ਧੁੰਦ ਜੀ ਲੱਗ ਗਈ ਨੇੜੇ ਨੂੰ, ਹੁਣ ਫੇਰ ਲੱਗ ਗਿਆ ਮੌਸਮ ਹੋਰ ਤਰ੍ਹਾਂ। ਹੁਣ
ਧੁੰਦ ਆ ਕਿ ਬੱਦਲ ਆ ਯਾਰ?
ਧੁੰਦ ਦੇ ਬੱਦਲ ਬਣੇ ਪਏ ਇਹ।
ਇਹ ਧੁੰਦ ਹੋਰ ਤਰ੍ਹਾਂ ਦੀ ਹੁੰਦੀ ਆ, ਹੁੰਦਾ ਤਾਂ ਚਾਨਣਾ ਜਾਏ ਪਰ ਦਿਖਦਾ ਨਹੀਂ ਕੁਛ, ਇਹ ਤਾਂ ਹੋਰੇ ਕੁਛ ਹੋਇਆ ਪਿਆ।
ਹੂੰ ਉਹ ਇੱਕ ਨੇ ਆ ਬੱਦਲ ਇਹ ਧੁੰਦ ਦੇ ਹੀ ਬਣੇ ਪਏ ਇਹ।
ਚੱਲ ਭਾਈ ਹੁਣ ਇਹਨੇ ਵੀ ਆਪਣਾ ਜ਼ੋਰ ਦਿਖਾਉਣਾ ਹੀ, ਸਾਰਾ ਸਿਆਲ ਲੰਘ ਚੱਲਿਆ।
ਦੱਸਿਆ ਦਿਖਾਉਣੇ ਦਿਖਾਉਣੇ ਦਿਖਾਉਣੇ।
ਆਪਣੀ ਸਭਾ ਤੱਕ ਰਹਿੰਦਾ ਇੱਥੇ ਜਿਹੜੀ ਹੁੰਦੀ ਆ
ਅੱਗੇ ਫਤਿਹਗੜ੍ਹ ਸਭਾ ਨੂੰ ਜਿਹੜੀ ਹੁੰਦਾ ਆਪਣਾ ਸਿੱਧੀ ਜੋੜ ਮੇਲਾ, ਉਹਨੂੰ ਠੰਡ ਬਹੁਤ ਹੁੰਦੀ ਹੈ, ਇੱਕਣ ਹੁੰਦੀ ਠੰਡ।
ਐਕਣਾ। ਹਾਂ
ਐਗਤੀ ਗਰਮੈਸ਼ ਰਹੀ ਹੈ ਉੱਥੇ, ਠੰਡ ਹੋਈ ਨਹੀਂ।
ਐਤਕੀ ਮੈਂ ਦੇਖਿਆ ਮਾਸੜ ਐਸੇ ਧੁੰਦ ਨਹੀਂ ਆਈ ਹੈ, ਕਹਿੰਦੇ ਉੱਥੇ ਧੁੰਦ ਆਈ ਆ।
ਹਾਂ ਉਹ ਅਪ ਹਾਂ ਉੱਥੇ ਦੇਖੀ ਧੁੰਦ ਕਿਹੜੇ ਹਿਸਾਬ ਨਾਲ ਆਈ ਵੀ ਜਿਹੜੀ ਠੰਡ ਘੱਟ ਰਹੀ ਹੈ।
ਜਦੋਂ ਤੁਸੀਂ ਮੈਨੂੰ ਦੱਸਦੇ ਕਹਿੰਦਾ ਆ ਕੇ ਆ ਗਿਆ। ਠੰਡ ਘੱਟ ਰਹੀ, ਮੀਂਹ ਥੋੜਾ ਜਿਹਾ ਲੇਟ ਆ ਗਿਆ ਉੱਥੇ।
ਹਾਂ ਧੁੰਦ ਦੇ ਬਾਅਦ ਜਦੇ ਕੋਟ ਖਲਾਤੇ ਉੱਥੇ, ਬਾਅਦ ਚ ਵੀ ਪਤੇ ਬਹੁਤ ਵਧੀਆ ਰਿਹਾ ਉਹ ਤਾਂ।
ਚੱਲ ਵਧੀਆ, ਮੀਂਹ ਮਾ ਬਾਅਦ ਚੋਂ ਹੀ ਪਿਆ ਯਾਰ। ਹਾਂ ਉਹ ਚੱਲ ਅੱਸੀ ਪਰਸੈਂਟ ਲੰਗਰ ਜਿਹੜੇ ਉਹ ਕੱਚੇ ਹੁੰਦੇ ਆ।
ਹੂੰ ਹੁਣ ਹੋਰ ਵੱਢਣਾ, ਹੋਰ ਵੱਢਣਾ
ਹੈਂ ਬਥੇਰੇ ਆ।
ਆਹ ਹੁਣ ਟਾਈਮ ਕੱਢਣਾ, ਪਰ ਤੇਰੇ ਬਾਅਦ ਉੱਠ ਖੜਿਆ ਪਿੱਛੇ, ਉੱਠ ਖੜਿਆ ਤੇਰੇ ਕੋਲ ਤਾਂ ਵੱਢ ਲੈ ਜੇ ਵੱਢਣਾ।
ਹੂੰ ਫਿਰ ਵੱਡੇ ਲਵਾਂ ਦੋ ਥੱਬੇ।
ਬਿੰਦਰ ਵੀ ਮੈਂ ਕਹਿੰਦਾ ਫੇਰ ਭਰਨ ਲੱਗੇ ਟਰਾਲੀ ਘੱਟ ਦੇ ਦੇ ਭਈਆ ਜੀ ਉਹਦੇ।
ਕਿਹੜੀ ਟਰੈਲੀ ਭਰੂਗਾ ਇਹ?
ਆਹੋ ਟਰਾਲੀਆਂ ਪਰ ਦੋ ਗਈਆਂ ਵੀ ਮਿਲ ਜਾਣਾ।
ਹਾਂ
ਸੱਚ ਕਹਿੰਦਾ ਕਢਵਾ ਦੇਣੇ ਫਿਰ ਮੈਨੂੰ ਕਹਿੰਦਾ ਕੱਲ ਨੂੰ ਭਰੂੰਗਾ।
ਕਢਵਾ ਦੇਣੇ ਦੂਏ ਲੱਗ ਜਾਣਾ ਜੈਲੇ ਦੇ ਘੜਨ ਵੀ, ਜੈਲੇ ਵੀਰ ਦੇ ਤੇ ਦੋ ਇਕੱਠੀਆਂ ਵਢਵਾ ਦੂੰਗੇ।
ਹਾਂ ਕੱਲ ਨੂੰ ਕਹਿੰਦਾ ਫਿਰ ਇਕੱਠੀਆਂ ਭਰਾਉਂਗੇ। ਵਧੀਆ ਵਧੀਆ ਜਿਹੜਾ ਨਿਬੜਦਾ ਸਿਆਲ ਸਿਆਲ ਸਿਆਲ। ਗੱਲ ਤਾਂ ਉਹ ਹੈ ਵੀ ਟਰਾਲੀ ਚੱਲੀ ਗਈ ਨਾ ਬਾਰਾਂ ਘੰਟੇ ਬਾਅਦ ਖਾਲੀ ਹੋ ਕੇ ਆਉਣੀ ਚਾਹੀਦੀ ਹੈ।
ਹਾਂ
ਇਹੋ ਜਿਹੇ ਹਿਸਾਬ ਨਾਲ ਚੱਲੀ ਜਾਵੇ।
ਹੁਣ ਜੇ ਮੈਂ ਐ ਵੀ ਇਹਦੇ ਘਰਾਂ ਬੈਠੇ ਕਹੀ ਜਾਂਦੇ ਬਈ ਇੱਕ ਸੌ ਚਾਲੀ ਟਰੈਲੀ, ਇਹ ਵੀ ਨਹੀਂ ਆਉਣੀ ਵਾਰੀ।
ਹਾਂ ਵਾਰੀ ਤਾਂ ਜਾ ਕੇ ਲਾਉਣੀ ਆ, ਜੇ ਨੰਬਰ ਲੱਗ ਗਿਆ ਤਾਂ ਹੀ ਆਉਣੀ ਆ। ਤੇਰਾ ਹੁਣ ਇਹ ਸਲਾਣੇ ਜਾਂਦੇ ਰਹੇ ਆ ਬਾਰਾਂ ਘੰਟੇ ਦੇ ਵਿੱਚ ਵਿੱਚ ਮੁੜੇ ਹੁੰਦੇ।
ਹੁਣ ਕਹਿੰਦਾ ਕੱਲ ਦਾ ਸਟਾਰਟ ਹੋਈ ਜਾਂਦਾ ਏ, ਸਵੇਰੋਂ ਇੱਕ ਵਾਰ ਹੋ ਲਿਆ, ਮੁੜ ਕੇ ਨਹੀਂ ਹੋਇਆ।
ਹੂੰ ਅੱਛਾ
ਮੈਂ ਕਹਿੰਦਾ ਕੱਢ ਸ਼ਾਸਤਰ ਦੂਆ ਪੁਲੀ, ਇਹ ਸ਼ਾਸਤਰ ਕੱਢ ਦਿੱਤਾ
ਹਾਂ ਹੈਗਾ ਕੋਲੇ ਲੈ ਕੇ ਚਾਬੀ, ਬੜੀ ਬੜੀ ਚਾਬੀ ਕੋਲੇ ਆ ਉਹ।
ਹੈ। ਹਾਂ
ਬਸ ਫਿਰ
ਇੱਕ ਵਾਰ ਹੋਣ ਲੱਗ ਗਿਆ, ਸਵੇਰੋਂ ਹੋ ਲਿਆ ਤੜਕੇ ਇੱਕ ਵਾਰ।
ਅਸਲ ਵਿੱਚ ਇਹ ਚਾਹੀਦਾ ਤਾਂ ਉੱਥੇ ਲੱਗਣਾ ਜਿੱਥੇ ਬਿੰਦਰ ਦਾ ਟਰੈਕਟਰ ਲੱਗੇ ਹੋਏ ਆ, ਜਿਹੜੀ ਇੱਕ ਟਾਈਮ ਸਲਫ ਵੱਜੇ ਫਿਰ ਸਿੱਧਾ ਕੰਡੇ 'ਤੇ ਜਾਵੇ
ਹੂੰ
ਹਨਾ। ਜੇ ਹੁਣ ਲਾਈਨ ਵਿੱਚ ਤਾਂ ਫਿਰ ਘੜੀ ਘੜੀ ਸਲਫ ਵੱਜੀ ਹੈ।
ਇਹ ਦੂਏ ਗਰਾਊਂਡ 'ਚ ਆ ਗਿਆ ਫਿਰ, ਉੱਥੇ ਭਰ ਕੇ ਉਦਾਂ ਭੇਜੇ ਉੱਧਰ।
ਹਾਂ ਠੀਕ ਹੈ,
ਹੂੰ ਹੁਣ ਲਾਈਨ 'ਚ ਵੀ ਤਾਂ ਕਿਸੇ ਨੇ ਲੱਗਣਾ ਹੀ ਤਾਂ।
ਲੱਗਣਾ ਹੀ ਤਾਂ।